ਬਚਪਨ ਦੇ ਵਿੱਚ ਇੱਕ ਹਾਦਸੇ ਦੇ ਵਿੱਚ ਆਪਣੇ ਮਾਂ-ਬਾਪ ਨੂੰ ਗਵਾ ਲੈਂਦਾ ਹੈ। ਮਾਂ-ਬਾਪ ਦਾ ਸਾਇਆ ਨਿੱਕੀ ਉਮਰੇ ਉਹਦੇ ਸਿਰ ਤੋਂ ਉੱਠ ਜਾਂਦਾ ਹੈ। ਰੱਬ ਦੀ ਕਰੋਪੀ ਕਹਿ ਲਈਏ ਜਾਂ ਮਾੜੀ ਕਿਸਮਤ ਕਹਿ ਲਈਏ, ਇੱਕ ਤਾਂ ਗਰੀਬੀ, ਉੱਤੋਂ ਸਰੀਰਕ ਤੌਰ ਤੇ ਦਿਵਿਆਂਗ ਇਹ ਨੌਜਵਾਨ, ਜਿਹਦੀ ਜ਼ਿੰਦਗੀ ਹੈ ਮੁਸ਼ਕਲਾਂ ਦੇ ਨਾਲ ਭਰੀ ਹੋਈ ਹੈ। ਦੂਸਰੇ ਦੇ ਉੱਤੇ, ਪਰਿਵਾਰਕ ਮੈਂਬਰਾਂ ਦੇ ਉੱਤੇ ਬੋਝ ਨਾ ਬਣਨ ਦੀ ਕਸਮ ਖਾ ਲਈ ਤੇ ਅੱਜ ਉਹ ਨੌਜਵਾਨ ਦੀ ਜ਼ਿੰਦਗੀ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਗੁੜ ਮੰਡੀ ਦੇ ਵਿੱਚ ਹੀ ਲੁਧਿਆਣੇ ਅੱਗ ਲੱਗੀ ਸੀ 91 ਦੇ ਵਿੱਚ ਜੀ। ਬਹੁਤ ਵੱਡਾ ਹਾਦਸਾ ਹੋਇਆ ਸੀਗਾ ਜੀ, ਉਹਦੇ ਲਪੇਟ ਵਿੱਚ ਆ ਗਏ ਸੀਗੇ ਔਰ ਸਾਨੂੰ ਲਾਸ਼ਾਂ ਵੀ ਨਹੀਂ ਮਿਲੀਆਂ ਹੈਗੀਆਂ ਜੀ ਦਫਨਾਉਣ ਨੂੰ ਸਾਨੂੰ ਆਪ। ਬਹੁਤ ਔਖਾ ਸਮਾਂ ਕੱਟਿਆ ਜੀ ਅਸੀਂ। ਨਾ ਤਾਂ ਕਿਸੇ ਪ੍ਰਾਈਵੇਟ ਨੇ ਸਾਨੂੰ ਰੱਖਣਾ ਸੀਗਾ ਜੀ, ਜਿਵੇਂ ਮੰਨ ਲਓ ਕੋਈ ਫੈਕਟਰੀਆਂ ਵਾਲੇ ਲਾ ਲਓ, ਕੋਈ ਵੀ ਅਦਾਰੇ ਨੇ ਹੈਂਡੀਕੈਪਟ ਬੰਦੇ ਨੂੰ ਘੱਟ ਹੀ ਰੱਖ ਕੇ ਰਾਜੀ ਨੇ ਜੀ। ਫਿਰ ਮੈਨੂੰ ਇਹ ਲੱਗਿਆ ਵੀ ਸਿਲਾਈ ਦਾ ਸਾਧਨ ਠੀਕ ਆ ਮੇਰੇ ਲਈ, ਬੈਠ ਕੇ ਵਾਲਾ ਕੰਮ ਆ ਜੀ। ਚਲੋ ਇਹ ਨਾਲ ਮਾੜਾ ਮੋਟਾ ਘਰ ਦਾ ਸਾਡਾ ਜਾਣੀ ਚੁੱਲ੍ਹਾ ਤਪੀ ਜਾਂਦਾ ਜੀ ਮਾੜਾ ਮੋਟਾ।
ਸਫਲਤਾ ਉਹਨਾਂ ਨੂੰ ਹੀ ਮਿਲਦੀ ਹੈ ਸਦਾ ਜਿਨ੍ਹਾਂ ਦੇ ਹੌਸਲੇ ਬੁਲੰਦ ਹੁੰਦੇ ਨੇ। ਜ਼ਿੰਦਗੀ ਵਿੱਚ ਮੁਸ਼ਕਲਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਮਿੱਤਰਾ, ਮਿਹਨਤਾਂ ਨਾਲ ਹੀ ਸੁਪਨੇ ਸੱਚ ਹੁੰਦੇ ਨੇ, ਮਿਹਨਤਾਂ ਨਾਲ ਹੀ ਸੁਪਨੇ ਸੱਚ ਹੁੰਦੇ ਨੇ। ਅੱਜ ਦੀ ਕਹਾਣੀ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਭਾਵੁਕ ਕਰ ਦੇਵੇਗੀ, ਕਿਉਂਕਿ ਅੱਜ ਦੀ ਕਹਾਣੀ ਇੱਕ ਐਸੇ ਨੌਜਵਾਨ ਦੇ ਉੱਤੇ ਹੈ, ਬਚਪਨ ਦੇ ਵਿੱਚ ਇੱਕ ਹਾਦਸੇ ਦੇ ਵਿੱਚ ਆਪਣੇ ਮਾਂ-ਬਾਪ ਨੂੰ ਗਵਾ ਲੈਂਦਾ ਹੈ ਤੇ ਕਹਿ ਲਈਏ ਵੀ ਉਹਦੇ ਮਾਂ-ਬਾਪ ਦਾ ਸਾਇਆ ਨਿੱਕੀ ਉਮਰੇ ਉਹਦੇ ਸਿਰ ਤੋਂ ਉੱਠ ਜਾਂਦਾ ਹੈ। ਪਰ ਰੱਬ ਦੀ ਕਰੋਪੀ ਕਹਿ ਲਈਏ ਜਾਂ ਮਾੜੀ ਕਿਸਮਤ ਕਹਿ ਲਈਏ, ਇੱਕ ਤਾਂ ਗਰੀਬੀ, ਉੱਤੋਂ ਸਰੀਰਕ ਤੌਰ ਤੇ ਦਿਵਿਆਂਗ ਇਹ ਨੌਜਵਾਨ, ਜਿਹਦੀ ਜ਼ਿੰਦਗੀ ਹੈ ਮੁਸ਼ਕਲਾਂ ਦੇ ਨਾਲ ਭਰੀ ਹੋਈ ਹੈ, ਪਰ ਉਹਨਾਂ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਉਸ ਨੌਜਵਾਨ ਨੇ ਆਪਣੀ ਜ਼ਿੰਦਗੀ ਦੇ ਉੱਤੇ ਦੂਸਰੇ ਦੇ ਉੱਤੇ, ਪਰਿਵਾਰਕ ਮੈਂਬਰਾਂ ਦੇ ਉੱਤੇ ਬੋਝ ਨਾ ਬਣਨ ਦੀ ਕਸਮ ਖਾ ਲਈ ਤੇ ਅੱਜ ਉਹ ਨੌਜਵਾਨ ਦੀ ਜ਼ਿੰਦਗੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸਾਡੇ ਨਾਲ ਮੌਜੂਦ ਨੇ ਚਿਰਾਗ ਜੀ ਤੇ ਗੱਲਬਾਤ ਕਰਦੇ ਹਾਂ। ਚਿਰਾਗ ਜੀ, ਠੀਕ ਠਾਕ ਹੋ ਜੀ? ਤੁਹਾਡੀ ਉਮਰ ਕਿੰਨੀ ਹੈ ਚਿਰਾਗ ਜੀ?
ਮੇਰੀ ਉਮਰ 40 ਕੁ ਸਾਲ ਦੀ।
40 ਸਾਲ ਦੀ ਹੈਗੀ ਹੈ। ਪਹਿਲਾਂ ਪਿੰਡ ਦੱਸ ਦਿਓ ਕਿਹੜਾ ਜੀ ਇਹ?
ਪਿੰਡ NathuMajra ਜੀ ਮੇਰਾ, ਜ਼ਿਲ੍ਹਾ ਮਲੇਰਕੋਟਲਾ ਜੀ।
ਤੇ ਤੁਹਾਡੇ ਬਾਰੇ ਬਹੁਤ ਕਹਿ ਲਈਏ ਗੱਲਾਂ ਪਤਾ ਲੱਗੀਆਂ ਨੇ, ਪਿੰਡ ਵਾਸੀਆਂ ਤੋਂ ਵੀ ਪਤਾ ਲੱਗੀਆਂ ਨੇ ਕਿ ਜਦੋਂ ਤੁਸੀਂ ਨਿੱਕੀ ਉਮਰੇ ਸੀ, ਤੁਹਾਡੇ ਮਾਂ-ਬਾਪ ਕਿਸੇ ਹਾਦਸੇ ਦੇ ਵਿੱਚ ਤੁਹਾਨੂੰ ਅਲਵਿਦਾ ਆਖ ਜਾਂਦੇ ਨੇ। ਥੋੜ੍ਹਾ ਜਿਹਾ ਸ਼ੇਅਰ ਕਰੋਗੇ, ਦੱਸੋਗੇ ਕੀ ਕਹਾਣੀ ਸੀ, ਕੀ ਗੱਲਬਾਤ ਸੀ ਉਹ?
ਹਾਂਜੀ, ਮੇਰੇ ਡੈਡੀ ਹੁਣੀ ਚੂੜੀਆਂ ਦਾ, ਵੰਗਾਂ ਦਾ ਵੇਚਣ ਦਾ ਕੰਮ ਕਰਦੇ ਸੀਗੇ। ਉਹ ਲੁਧਿਆਣੇ ਗਏ ਸੀਗੇ ਜੀ, ਮੇਰੇ ਮੰਮੀ ਵੀ ਡੈਡੀ ਵੀ। ਪੰਜ ਜੀ ਸੀਗੇ ਜੀ ਸਾਡੇ ਹੋਰ, ਇਹ ਸਾਰੇ ਜਣੇ, ਮੇਰੇ ਦੋ ਤਾਏ ਦੇ ਮੁੰਡੇ ਸੀ, ਇੱਕ ਮੇਰਾ ਤਾਇਆ ਸੀ, ਦੋ ਮੇਰੇ ਮੰਮੀ ਡੈਡੀ ਹੋਣੀ ਸੀ, ਪੰਜ ਜੀ ਸੀਗੇ। Ludhiana ਗੁੜ ਮੰਡੀ ਦੇ ਵਿੱਚ ਅੱਗ ਲੱਗੀ ਸੀ।
ਜਿਹੜਾ ਹਾਦਸਾ ਹੋਇਆ ਸੀ, ਅਗਨੀ ਕਾਂਡ ਹੋਇਆ ਸੀ ਲੁਧਿਆਣੇ।
ਅਗਨੀ ਕਾਂਡ ਹੋਇਆ ਸੀ।
ਉਸ ਵਿੱਚ ਤੁਹਾਡੇ ਮਾਤਾ ਪਿਤਾ ਜੀ ਸੀ?
ਹਾਂਜੀ, ਹਾਂਜੀ। ਗੁੜ ਮੰਡੀ ਦੇ ਵਿੱਚ ਹੀ ਲੁਧਿਆਣੇ ਅੱਗ ਲੱਗੀ ਸੀ 91 ਦੇ ਵਿੱਚ ਜੀ। ਬਹੁਤ ਵੱਡਾ ਹਾਦਸਾ ਹੋਇਆ ਸੀਗਾ ਜੀ, ਉਹਦੇ ਲਪੇਟ ਵਿੱਚ ਆ ਗਏ ਸੀਗੇ ਔਰ ਸਾਨੂੰ ਲਾਸ਼ਾਂ ਵੀ ਨਹੀਂ ਮਿਲੀਆਂ ਹੈਗੀਆਂ ਜੀ ਉਹ ਦਫਨਾਉਣ ਨੂੰ ਸਾਨੂੰ ਆਪ।
ਮਾਂ-ਬਾਪ ਤੋਂ ਬਿਨਾਂ ਜਿਹੜੀ ਕਹਿੰਦੇ ਆ ਵੀ ਜ਼ਿੰਦਗੀ ਬਹੁਤ ਅਧੂਰੀ ਜਿਹੀ ਹੁੰਦੀ ਹੈ।
ਬਹੁਤ।
ਤੁਹਾਡੀ ਉਮਰ ਵੀ ਨਿੱਕੀ ਸੀ ਉਸ ਵੇਲੇ, ਕਿਵੇਂ ਜਿਹੜਾ ਜ਼ਿੰਦਗੀ ਦਾ ਸਫ਼ਰ ਫਿਰ ਕੱਢਣਾ, ਕਿਉਂਕਿ ਮੁਸ਼ਕਲ ਹੋ ਜਾਂਦਾ ਇੱਕ ਬੱਚੇ ਨੂੰ, ਤੇ ਉਸ ਬੱਚੇ ਨੂੰ ਖਾਸ ਕਰਕੇ ਜਿਹੜਾ ਸਰੀਰਕ ਤੌਰ ਤੇ ਵੀ ਕਹਿ ਲਈਏ ਸਹੀ ਨਹੀਂ ਹੈਗਾ ਸੀ, ਦਿਵਿਆਂਗ ਸੀ।
ਸਹੀ ਗੱਲ ਹੈ ਜੀ। ਮੈਂ ਜੀ ਉਦੋਂ 9 ਸਾਲ ਦਾ ਸੀਗਾ, ਬਹੁਤ ਛੋਟਾ ਸੀਗਾ। ਮੇਰਾ ਭਰਾ ਜੀ, ਦੋ ਭਰਾ ਜੀ ਅਸੀਂ। ਉਹ 5-6 ਸਾਲ ਦਾ ਸੀ। ਬਹੁਤ ਔਖਾ ਸਮਾਂ ਕੱਟਿਆ ਜੀ।
ਭਾਵੁਕ ਹੋ ਰਹੇ ਹੋ ਕਿਤੇ ਨਾ ਕਿਤੇ, ਪਰ ਇੱਕ ਗੱਲ ਦੀ ਖੁਸ਼ੀ ਹੋਈ ਹੈ ਕਿ ਬੇਸ਼ੱਕ ਸਰੀਰਕ ਤੌਰ ਤੇ ਤੁਸੀਂ ਸਹੀ ਨਹੀਂ, ਪਰ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ, ਇਸ ਵੇਲੇ ਆਪਣੀ ਰੋਜੀ ਰੋਟੀ ਕਮਾ ਰਹੇ ਹੋ। ਕਿਵੇਂ ਸੋਚਿਆ ਵੀ ਜਿਹੜਾ ਟੇਲਰ ਮਾਸਟਰ ਦਾ ਹੀ ਕੰਮ ਕੀਤਾ ਜਾਵੇ? ਕਿਵੇਂ ਆਉਣਾ ਹੋਇਆ ਇਸ ਲਾਈਨ ਦੇ ਵਿੱਚ?
ਐਂ ਜੀ, ਹੋਰ ਕੋਈ ਕਰਨ ਯੋਗ ਕੰਮ ਹੈ ਨਹੀਂ ਸੀਗੇ। 10 ਪੜ੍ਹਿਆ ਜੀ ਮੈਂ, ਕੋਈ ਸਹੂਲਤ ਨਾ ਤਾਂ ਕਿਸੇ ਪ੍ਰਾਈਵੇਟ ਨੇ ਸਾਨੂੰ ਰੱਖਣਾ ਸੀਗਾ ਜੀ। ਜਿਵੇਂ ਮੰਨ ਲਓ ਕੋਈ ਫੈਕਟਰੀਆਂ ਵਾਲੇ ਲਾ ਲਓ ਕਿ ਕੋਈ ਵੀ ਅਦਾਰੇ ਨੇ, ਹੈਂਡੀਕੈਪਟ ਬੰਦੇ ਨੂੰ ਘੱਟ ਹੀ ਰੱਖ ਕੇ ਰਾਜੀ ਨੇ ਜੀ। ਬਸ ਇੱਕ ਇਹ ਮੈਂ ਫਿਰ ਮੈਨੂੰ ਇਹ ਲੱਗਿਆ ਵੀ ਸਿਲਾਈ ਦਾ ਸਾਧਨ ਠੀਕ ਆ ਮੇਰੇ ਲਈ, ਬੈਠ ਕੇ ਵਾਲਾ ਕੰਮ ਆ ਜੀ। ਚਲੋ ਇਹਦੇ ਨਾਲ ਮਾੜਾ ਮੋਟਾ ਘਰ ਦਾ ਸਾਡਾ ਜਾਣੀ ਚੁੱਲ੍ਹਾ ਤਪੀ ਜਾਂਦਾ ਜੀ ਮਾੜਾ ਮੋਟਾ।
ਫਿਰ ਇਹ ਕੰਮ ਕਿੱਥੋਂ ਸਿੱਖਿਆ ਸੀਗਾ ਤੁਸੀਂ?
ਕੰਮ ਜੀ ਮੈਂ ਤੇ ਮੇਰੀ ਭੈਣ ਆ ਜੀ ਉੱਥੇ ਬਹਾਦਰਪੁਰ ਜੀ, ਕੁਛ ਤਾਂ ਮੈਂ ਉੱਥੋਂ ਸਿਖਲਾਈ ਲਈ ਹੈ ਜੀ, ਸੀਗੀ 5-6 ਮਹੀਨੇ ਲਾਏ ਸੀ ਮੈਂ। ਗਾਂਹ ਜੀ ਮੈਂ ਸਾਡੇ ਪਿੰਡੋਂ ਜੀ, ਪਿੰਡ ਦਾ ਹੀ ਮੁੰਡਾ ਜੀ ਸਾਡੇ ਮੇਹਰ ਸਿੰਘ ਜੀ, ਉਹਨਾਂ ਨੇ ਮੇਰੀ ਫਿਰ ਦੁਕਾਨ ਰਖਾਈ, ਕਹਿੰਦੇ ਵੀ ਤੂੰ ਰੱਖ ਦੁਕਾਨ, ਕੋਈ ਨਾ ਜੇ ਕਿਸੇ ਚੀਜ਼ ਦੀ ਤੈਨੂੰ ਲੋੜ ਹੋਈ ਜਾਂ ਮੇਰੀ ਲੋੜ ਪਈ ਕਿਤੇ ਵੀ ਕੋਈ ਤੈਨੂੰ ਘਾਟ, ਮੈਂ ਤੇਰੇ ਨਾਲ ਤੇਰੀ ਮਦਦ ਕਰਾਂਗਾ।
ਪਰਿਵਾਰਕ ਹਾਲਾਤ ਕਿੱਦਾਂ ਦੇ ਸੀ ਜਦੋਂ ਤੋਂ ਮਾਂ-ਬਾਪ ਤੁਹਾਡੇ ਸਿਰ ਤੋਂ ਚਲੇ ਗਏ?
ਗਰੀਬੀ ਤਾਂ ਜੀ ਪਹਿਲਾਂ ਤੋਂ ਹੀ ਆ ਸਾਡੇ ਤੇ, ਵੀ ਸਮਾਂ ਉਦੋਂ ਵੀ ਸਾਡੇ ਤੇ ਦੂਏ ਲੋਟ ਜਾਣੀ ਹਾਵੀ ਹੋ ਗਿਆ।
ਐਡਾ ਵੱਡਾ ਭਾਣਾ ਵਾਪਰ ਗਿਆ।
ਭਾਣਾ ਵਾਪਰ ਗਿਆ। ਬਾਕੀ ਅਸੀਂ ਨਿਆਣੇ ਬਾਹਲੇ ਸੀਗੇ ਜੀ। ਫਿਰ ਮੇਰੀ ਮਾਸੀ ਨੇ ਜੀ ਸਾਨੂੰ ਪਾਲਿਆ, ਜੋ ਵੀ ਮਾੜਾ ਮੋਟਾ ਪੜ੍ਹਾਇਆ ਲਿਖਾਇਆ ਉਹਨਾਂ ਦੀ ਦੇਣ ਆ। ਮੇਰੇ ਭਾਈ ਨੂੰ ਵਿਆਹਿਆ ਉਹਨਾਂ ਨੇ। ਬਹੁਤ ਵੱਡੀ ਦੇਣ ਆ ਜੀ, ਉਹਨਾਂ ਨੇ ਕੋਈ ਸਾਥੋਂ ਕੋਈ ਪੈਸਾ ਨਹੀਂ ਲਿਆ।
ਭਾਵੁਕ ਹੋ ਰਹੇ ਹੋ, ਅੱਖਾਂ ਦੇ ਸਾਹਮਣੇ ਉਹ ਮੰਜ਼ਰ ਆ ਰਿਹਾ ਹੋਊਗਾ।
ਮੰਜ਼ਰ ਐ ਜੀ, ਹੁਣ ਮਾਂ ਬਾਪ ਦੀ ਘਾਟ ਮਹਿਸੂਸ ਹੁੰਦੀ ਆ। ਕਈ ਵਾਰ ਕੋਈ ਮੋੜ ਇਹੋ ਜਿਹਾ ਆ ਜਾਂਦਾ ਜ਼ਿੰਦਗੀ ਵਿੱਚ, ਉਹਦੀ ਘਾਟ ਮਹਿਸੂਸ ਹੁੰਦੀ ਆ। ਮੈਂ
ਪਰ ਖੁਸ਼ੀ ਨਹੀਂ ਹੁੰਦੀ ਵੀ ਆਪਣੇ ਜਿਹੜਾ ਕਿਸੇ ਤੇ ਬੋਝ ਨਹੀਂ ਬਣਿਆ, ਮੈਂ ਆਪਣਾ ਕੰਮ ਆਪ ਕਰ ਰਿਹਾ? ਦਿਨਚਰਿਆ ਕਿਵੇਂ ਦੀ ਹੈ, ਕਿਵੇਂ ਆਉਂਦੇ ਹੋ? ਸ਼ਾਇਦ ਇਹ ਵਿਸਾਖੀ ਹੈ ਜਿਹੜੀ ਤੁਹਾਡੀ ਸਹਾਰਾ ਇਹੀ ਹੈ ਇਕਲੌਤਾ। ਘਰ ਤੋਂ ਪੈਦਲ ਆਉਂਦੇ ਹੋ ਦੁਕਾਨ ਤੱਕ?
ਪੈਦਲ ਆਉਂਦਾ ਜੀ ਮੈਂ ਘਰ ਤੋਂ। ਤੁਰ ਕੇ ਆਈਦਾ ਜੀ, ਤੁਰ ਕੇ ਜਾਈਦਾ, ਜਾਂ ਕੋਈ ਭੈਣ ਭਾਈ ਪਿੰਡ ਦਾ ਮਿਲ ਜਾਂਦਾ ਜੀ, ਸਾਡੀ ਮਿੱਤਰ ਕੋਈ, ਉਹ ਛੱਡ ਵੀ ਆਉਂਦਾ ਜੀ ਆਟਾ। ਤੁਰੇ ਆਉਂਦੇ ਨੂੰ ਕੋਈ ਦੇਖ ਲਵੇ, ਲੈ ਵੀ ਆਉਂਦਾ। ਹਾਂਜੀ। ਬਾਕੀ
ਤੇ ਕਿੰਨੇ ਕੁ ਵਜੇ ਆ ਜਾਂਦੇ ਹੋ ਦੁਕਾਨ ਦੇ ਉੱਤੇ?
8 ਕੁ ਵਜੇ ਨੂੰ ਜੀ, 8-9 ਵਜੇ ਨੂੰ ਮੈਂ ਆ ਜਾਂਦਾ ਜੀ। ਹਾਂ, 5-6 ਵਜੇ ਨੂੰ, 6-7 ਵਜੇ ਨੂੰ ਕਈ ਵਾਰ ਭੈਣ ਭਾਈ ਕੋਈ ਇੱਥੇ ਬੈਠਾ ਹੁੰਦਾ, ਉਹਦੇ ਕਰਕੇ ਬਹਿ ਜਾਈਦਾ ਜੀ, ਫਿਰ ਲੇਟ ਘੰਟਾ ਘੰਟਾ ਲੇਟ।
ਕੰਮਕਾਰ ਆ ਰਿਹਾ ਪ੍ਰੋਪਰ ਦੁਕਾਨ ਦੇ ਉੱਤੇ?
ਆ ਕੰਮ ਕਾਰ ਜੀ ਟਾਈਮ ਪਾਸ ਜੋਗਾ ਆਈ ਜਾਂਦਾ ਜੀ, ਬਾਕੀ ਹੁਣ ਰੈਡੀਮੇਡ ਦਾ ਜ਼ਮਾਨਾ ਜੀ, ਘੱਟ ਹੀ ਸਮਾਉਂਦੇ ਆ। ਜਾਣੀ ਜਿਹੜੇ ਪੁਰਾਣੇ ਬੰਦੇ ਨੇ ਉਹੀ ਕੱਪੜੇ ਸਮਾਉਂਦੇ ਨੇ, ਕੁੜਤੇ ਪਜਾਮੇ, ਜਾਂ ਜਿਹੜੇ ਨਵੇਂ ਮੁੰਡੇ ਨੇ ਉਹ ਜਾਣੀ ਹੁਣ ਰੈਡੀਮੇਡ ਪਾ ਕੇ ਰਾਜੀ ਨੇ।
ਕਿਤੇ ਟਰਾਈ ਨਹੀਂ ਕੀਤਾ ਨੌਕਰੀ ਦੇ ਲਈ? ਕਿਉਂਕਿ 10 ਪੜ੍ਹੇ ਹੋਏ ਸੀ, ਦਿਵਿਆਂਗ ਵਿਅਕਤੀ ਨੂੰ ਕਹਿ ਲਈਏ ਕੋਈ ਛੋਟਾਂ ਹੁੰਦੀਆਂ ਨੇ ਸਰਕਾਰ ਦੇ ਵੱਲੋਂ, ਤੇ ਟਰਾਈ ਨਹੀਂ ਕੀਤਾ ਕਿਤੇ ਕਿਸੇ ਪਾਸੇ?
ਕਰਿਆ ਸੀਗਾ ਜੀ, ਮੈਂ ਦੋ ਤਿੰਨ ਥਾਵੇਂ ਕਰਿਆ ਸੀਗਾ ਪਹਿਲਾਂ। ਤੇ ਜੇਲ੍ਹ ਵਾਲੇ ਸੀਗੇ, ਅਪਲਾਈ ਕਿਤੇ ਕਰੇ ਸੀਗੇ, ਜਿਵੇਂ ਕੋਈ ਸੇਵਾਦਾਰ ਰੱਖਣਾ ਜਾਂ ਕੋਈ ਕੁੱਕ ਵਾਲਾ ਸੀਗਾ ਜੀ ਮਾੜਾ ਮੋਟਾ, ਉਹਦਾ ਵੀ ਕਰ ਲਈਦਾ ਜੀ। ਮਾੜਾ ਮੋਟਾ ਘਰੇ ਜਿਵੇਂ ਹੁਣ ਨਿਆਣੇ ਸੀਗੇ, ਅਸੀਂ ਆਪ ਹੀ ਖਾਣਾ ਦਾਣਾ ਬਣਾਉਂਦੇ ਵੀ ਰਹੇ ਆ ਜੀ। ਉਹਦੇ ਕਰਕੇ ਸਿਖਲਾਈ ਮਾੜੀ ਮੋਟੀ ਹੈਗੀ ਸੀਗੀ। ਮੈਂ ਉਹ ਵੀ ਅਪਲਾਈ ਕਰਤਾ ਸੀਗਾ ਜੀ, ਚਲੋ ਕਿਸਮਤ ਨੇ ਨਹੀਂ ਸਾਥ ਦਿੱਤਾ ਜੀ। ਤਾਂ ਕਰਕੇ ਹੀ ਫਿਰ ਮੈਨੂੰ ਪਹਿਲਾਂ ਬਥੇਰੇ ਹੱਥ ਪੱਲੇ ਮਾਰੇ, ਕਦੇ ਕੋਈ ਕੰਮ, ਮੈਂ ਰੰਗ ਦਾ ਕੰਮ ਵੀ ਸਿੱਖਣ ਲੱਗ ਗਿਆ ਜੀ, ਡਾਈ ਦਾ, ਚੁੰਨੀਆਂ ਦਾ ਜੀ।
ਉਹਦੇ ਨਾਲ ਫਿਰ ਮੈਨੂੰ ਸਾਹ ਦੀ ਤਕਲੀਫ ਹੋਣ ਲੱਗ ਗਈ ਸੀ, ਉਹ ਕੈਮੀਕਲ ਜਿਹੜੇ।
ਪਰ ਜੇ ਕਹਿ ਲਈਏ ਵੀ ਸ਼ਾਇਦ ਤੁਸੀਂ ਸਮਾਂ ਰਹਿੰਦੇ ਆਪਣਾ ਕੰਮ ਬਦਲ ਲਿਆ, ਚੁੰਨੀਆਂ ਰੰਗਣ ਦਾ ਕੰਮ ਸੀਗਾ ਜਿਹੜਾ, ਹੁਣ ਚੁੰਨੀਆਂ ਪੰਜਾਬ ਦੀਆਂ ਮੁਟਿਆਰਾਂ ਨੇ ਦੂਰ ਹੋ ਰਹੀਆਂ ਨੇ।
ਇਹ ਵੀ।
ਕਿਤੇ ਨਾ ਕਿਤੇ ਇਹ ਨਹੀਂ ਲੱਗਿਆ ਵੀ ਇੱਕ ਤਰ੍ਹਾਂ ਚੰਗਾ ਹੀ ਹੋਇਆ ਵੀ ਮੈਂ ਟੇਲਰ ਮਾਸਟਰ ਦਾ ਕੰਮ ਸਿੱਖ ਲਿਆ ਉਹਨੂੰ ਛੱਡ ਕੇ?
ਹਾਂ, ਇਹ ਤਾਂ ਕੰਮ ਠੀਕ ਹੈ ਜੀ, ਇਹ ਸਦਾ ਬਹਾਰ ਕੰਮ ਆ ਵੈਸੇ ਤਾਂ। ਇਹ ਤਾਂ ਜਿੰਨਾ ਟਾਈਮ ਦੁਨੀਆ ਰਹੂਗੀ, ਬੰਦਾ ਓਨਾ ਟਾਈਮ ਕੱਪੜਾ ਲੀੜਾ ਤਾਂ ਪਾਊਗਾ ਹੀ। ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ। ਪਰ ਇਹ ਹੁਣ ਰੈਡੀਮੇਡ ਦਾ ਜ਼ਮਾਨਾ ਜੀ, ਹੁਣ ਇੰਨਾ ਨਿਕਲਦਾ ਨਹੀਂ ਖਰਚਾ, ਘਰ ਦਾ ਹੀ ਮਸਾਂ ਚੱਲਦਾ ਜੀ।
ਅੱਛਾ, ਘਰ ਦੇ ਹਾਲਾਤ ਕਿਵੇਂ ਦੇ ਨੇ? ਜਿਹੜਾ ਘਰ ਦੀ ਦੇਖ ਆ, ਉਹ ਤੁਹਾਡੇ ਕਿਸ ਤਰ੍ਹਾਂ ਦੀ ਹੈ? ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਦੱਸ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਕੁਝ ਬਾਹਲਾ ਚੰਗਾ ਹੋਵੇਗਾ ਉਸ ਤਰ੍ਹਾਂ।
ਐਂ ਜੀ, ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਗਰੀਬੀ ਤਾਂ ਪਹਿਲਾਂ ਤੋਂ ਹੀ ਆਈ ਘਰ 'ਚ। ਬਾਕੀ ਹੁਣ ਫਿਰ ਅਸੀਂ ਨਿਆਣੇ ਸੀਗੇ, ਜਦੋਂ ਘਰ ਬੰਨ੍ਹਣਾ ਪੈਂਦਾ ਬੰਦੇ ਨੂੰ, ਬਹੁਤ ਔਖਾ ਬੰਨ੍ਹਣਾ ਪੈਂਦਾ ਘਰ ਨੂੰ। ਉਹ ਜਾਣੀ ਹਜੇ ਤੱਕ ਸਥਿਤੀ ਜਾਣੀ ਲੋਟ ਨਹੀਂ, ਮਹਿੰਗਾਈ ਜ਼ਿਆਦੇ ਆ, ਦਿਹਾੜੀ ਦੱਪੇ ਵਾਲੀ ਆ, ਭਰਾ ਵੀ ਦਿਹਾੜੀ ਦੱਪਾ ਹੀ ਕਰਦਾ ਜੀ। ਮੇਰਾ ਵੀ ਆਹੀ ਕੰਮ ਹੈ, ਕੋਈ ਬਾਹਲਾ ਉਹ ਨਹੀਂ ਹੈਗਾ, ਬਸ ਟਾਈਮ ਪਾਸ ਕਰਦੇ ਆ।
ਮਨ ਦੇ ਵਿੱਚ ਕੀ ਧਾਰਿਆ ਹੋਇਆ ਸੀ ਵੀ ਘਰਦਿਆਂ ਤੇ ਬੋਝ ਨਹੀਂ ਬਣਨਾ?
ਬੋਝ, ਹਾਂ ਜੀ, ਗੱਲ ਇਹ ਮੈਨੂੰ ਐਂ ਸੀਗਾ ਵੀ ਘਰ ਦੀ ਹਾਲਾਤ ਦੇਖ ਕੇ ਵੀ ਮੈਂ ਉਹ ਆਪਦੇ ਬੱਚੇ ਪਾਲ ਲੂਗਾ, ਵੀ ਮੈਂ ਵੀ ਆਪਦਾ ਕਾਹਨੂੰ ਉਹਦੇ ਤੇ ਬੋਝ ਬਣਾਂ, ਵੀ ਕੋਈ ਕੰਮ ਸਿੱਖਾਂ। ਸਮਾਂ ਆਪ ਵੀ ਕੋਈ ਉਹਨਾਂ ਨੂੰ ਹੈਲਪ ਕਰਾਂ, ਸਮਾਂ ਵੀ ਰੋਟੀ ਪਾਣੀ ਦਾ ਮੇਰਾ ਦਾ ਚਲਾਉਂਦੇ ਨੇ, ਉਹ ਵੀ ਨਾਲ ਕੱਪੜਾ ਲੀੜਾ ਧੋਤਾ ਦਿੰਦੇ ਨੇ। ਵੀ ਕੋਈ ਮੈਨੂੰ ਐਂ ਸੀਗਾ ਵੀ ਚੱਲ ਮੈਂ ਉਹ ਚੀਜ਼ ਨੂੰ ਦੇਖ ਕੇ ਜੀ ਫਿਰ ਮੈਂ ਸਿਲਾਈ ਦਾ ਕੰਮ ਸਿੱਖਿਆ। ਚੱਲ ਦੋਈ ਭਾਈ ਆਂ ਜੀ, ਆਪਦਾ ਰਲ ਮਿਲ ਕੇ ਕੱਢੀ ਜਾਂਦੇ ਹਾਂ।
ਤੁਹਾਡੀ ਮੈਰਿਜ ਹੋਈ ਹੋਈ ਹੈ ਜੀ?
ਮੈਰਿਜ ਦਾ ਹੁੰਦਾ ਸੀਗਾ ਜੀ, ਮੈਂ ਕਰਾਇਆ ਨਹੀਂ ਹੈਗਾ ਵੀ ਫਿਰ ਮੈਂ ਸੋਚਿਆ ਵੀ ਇਹ ਤੋਂ ਬਿਨਾਂ ਮੇਰਾ ਕੌਣ ਆ ਮੇਰੇ ਭਰਾ ਤੋਂ। ਜੇ ਮਾਂ ਬਾਪ ਤਾਂ ਹੈ ਨਹੀਂ। ਘਰ ਵਾਲੀਆਂ ਆ ਜਾਣਗੀਆਂ ਜੀ, ਕੋਈ ਕਹੇ ਜੀ ਆ ਜਾਂਦੀ, ਕੋਈ ਕਹੇ ਜੀ ਅੱਡ ਕਰਾ ਲੈਣ। ਮਾਂ ਬਾਪ ਤਾਂ ਥੋੜ੍ਹੀ ਲੈ, ਇਸ ਕਰਕੇ ਜੀ।
ਤੇ ਹੁਣ ਤਾਂ ਖੁਸ਼ ਹੋ ਪਰਿਵਾਰ ਦੇ ਵਿੱਚ?
ਹਾਂਜੀ।
ਹੁਣ ਤਾਂ ਖੁਸ਼ ਹੋ ਪਰਿਵਾਰ ਦੇ ਵਿੱਚ? ਸਰਕਾਰ ਨੇ ਨਹੀਂ ਕੋਈ ਸਹਾਇਤਾ ਕੀਤੀ, ਜਿਵੇਂ ਕਿ ਮਕਾਨ ਬਣਾਤਾ ਜਾਂ ਤੁਹਾਨੂੰ ਕੋਈ, ਦਿਵਿਆਂਗ ਹੋ, ਤੁਹਾਨੂੰ ਕੋਈ ਪੈਨਸ਼ਨ ਸਕੀਮ ਜਾਂ ਇੱਦਾਂ ਦੀ ਕੋਈ ਸਹੂਲਤ ਦਿੱਤੀ ਹੋਵੇ ਕੋਈ?
ਸਰਕਾਰ ਕੰਨੀਓਂ ਇੱਕ ਪੈਨਸ਼ਨ ਮਿਲਦੀ ਹੈ ਜੀ, ਵੀ ਉਹ ਵੀ 1500 ਆ ਜੀ। ਹੁਣ ਮਹਿੰਗਾਈ ਕਿੰਨੀ ਹੈ ਜੀ। ਸਰਕਾਰਾਂ ਨੂੰ ਚਾਹੀਦਾ ਵੀ ਸਾਡੇ, ਜਿਵੇਂ ਅਸੀਂ ਦਿਵਿਆਂਗ ਲੋਕ ਆ ਜਿਹੜੇ, ਉਹਨਾਂ ਨੂੰ ਸਰਕਾਰ ਨੂੰ ਗੁਜ਼ਾਰਿਸ਼ ਆ ਵੀ ਸਾਡੇ ਬਾਰੇ ਵੀ ਕੁਛ ਸੋਚਣਾ ਚਾਹੀਦਾ ਜੀ। 1500 ਨਾਲ ਤਾਂ ਕੋਈ ਹੱਲ ਨਹੀਂ ਹੈਗਾ ਜੀ। ਆਹ ਘਰ ਦਾ ਜੀ 500-400 ਰੁਪਇਆ ਦਿਹਾੜੀ ਦਾ ਖਰਚਾ।
1500 ਨਾਲ ਕੀ ਬਣੂਗਾ ਜੀ?
ਦੁਕਾਨ ਤੋਂ ਜਿਹੜੀ ਕਮਾਈ ਹੈ, ਉਹ ਕਿੰਨੀ ਕੁ ਹੋ ਜਾਂਦੀ ਹੈ? ਘਰ ਦਾ ਗੁਜ਼ਾਰਾ ਹੋ ਜਾਂਦਾ ਉਸ ਨਾਲ?
ਗੁਜ਼ਾਰਾ ਇਹ ਹੈ ਜੀ, ਬਸ ਟਾਈਮ ਪਾਸ ਕਰੀ ਜਾਂਦੇ ਆ ਜੀ। ਕੋਈ ਇਹਦੇ ਵਿੱਚ ਕੋਈ ਬਾਹਲਾ ਵੱਡਾ ਨਹੀਂ, ਰੈਡੀਮੇਡ ਦਾ ਹੋ ਗਿਆ ਜੀ ਜ਼ਮਾਨਾ ਹੁਣ ਇਹਦਾ, ਜਾਣੀ ਸਿਆਣੇ ਬੰਦੇ ਨੇ ਜਿਹੜੇ ਪੁਰਾਣੇ ਨੇ, 50 ਤੋਂ ਉੱਤੇ ਵਾਲੇ ਉਹ ਵੀ
ਜਾਂ ਕਹਿ ਲਈਏ ਵੀ ਜਿਹੜਾ ਕਰ ਲਿਆ ਉਹ ਖਾ ਲਿਆ, ਬਚਤ ਕੋਈ ਨਹੀਂ, ਬਚਤ ਨਹੀਂ ਹੁੰਦੀ।
ਨਾ, ਬਚਤ ਨਹੀਂ ਹੈਗੀ ਜੀ, ਬਸ ਜਿਹੜਾ ਕਮਾ ਲਿਆ ਖਾ ਲਿਆ ਜੀ ਬਸ। ਕੋਈ ਗੌਰਮੈਂਟ ਦੀ ਨਹੀਂ ਕੋਈ ਸਹੂਲਤ।
ਕਦੇ ਆਮ ਲੋਕਾਂ ਦੀ ਤਰ੍ਹਾਂ, ਕਹਿ ਲਈਏ ਕੰਮਕਾਰ ਤੋਂ ਵਿਹਲੇ ਹੋ ਕੇ ਬਾਹਰ ਘੁੰਮਣ ਜਾਂਦੇ ਹੋ, ਕਦੇ ਗਏ ਹੋ?
ਘੁੰਮੀਏ ਜੀ, ਉਰੇ ਤੱਕ ਹੀ ਆ ਸਕਦੇ ਹਾਂ। ਹੁਣ ਜੇ ਇਹਦੇ ਚੋਂ ਕਮਾਈ ਹੁੰਦੀ ਹੋਵੇ ਜੀ, ਫਿਰ ਬੰਦੇ ਨੂੰ ਸ਼ੌਂਕ ਤਾਂ ਹੁਣ ਹਰ ਇੱਕ ਦੇ ਨੇ ਜੀ।
ਪਰ ਸ਼ੌਂਕ ਮਾਰਨੇ ਪੈਂਦੇ ਆ।
ਸ਼ੌਂਕ ਹੁਣ ਮਾਰੀ ਗਏ ਜੀ, ਜਦੋਂ ਹੁਣ ਬਸ ਤਾਂ ਹਾਲਾਤ ਹੀ ਇਹੋ ਜਿਹੇ ਨੇ, ਬਸ ਕੋਈ ਸਹੂਲਤ ਨਹੀਂ ਕੋਈ ਸਰਕਾਰਾਂ ਕੰਨੀ ਵੀ ਸਾਨੂੰ, ਸਾਡਾ ਵੀ ਜੀਅ ਕਰਦਾ ਵੀ ਅਸੀਂ ਕਿਤੇ ਬਾਹਰ ਜਾਈਏ, ਕਿਤੇ ਘੁੰਮ ਫਿਰ ਕੇ। ਮਹਿੰਗਾਈ ਇੰਨੀ ਹੈ ਜੀ, ਰੋਟੀ ਪਾਣੀ ਤੇ ਘਰੇ ਹੀ ਆਪਦਾ ਟਾਈਮ ਚੱਲਦਾ ਇਹਦੇ ਨਾਲ ਤਾਂ ਜੀ, ਹੁਣ ਘੁੰਮਣ ਫਿਰਨ ਤਾਂ ਜੀ ਕਰਦੇ ਜੀ।
ਤੇ ਅੰਤ ਦੇ ਵਿੱਚ ਕੁਝ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਜੀ?
ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਦੀ ਹਿੰਮਤ ਨਾ ਹਾਰੋ, ਜਿੰਨੇ ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਤੋਂ ਅਪਾਹਜ ਹੋ, ਵੀ ਆਪਦੀ ਜ਼ਿੰਦਗੀ ਨਾਲ ਸੰਘਰਸ਼ ਕਰਨਾ ਚਾਹੀਦਾ ਬੰਦੇ ਨੂੰ, ਹਿੰਮਤ ਨਹੀਂ ਹਾਰਨੀ ਚਾਹੀਦੀ। ਹੁਣ ਸਾਡੇ ਤੇ ਕਿੱਡੇ ਕਿੱਡੇ ਹਾਲਾਤ ਸੀਗੇ, ਮਾਂ ਬਾਪ ਬਚਪਨ ਚ ਸਾਡੇ ਚੱਲ ਵਸੇ ਸੀਗੇ, ਰੁਲ ਫੁੱਲ ਕੇ ਪਲੇ ਹਾਂ ਜੀ ਅਸੀਂ। ਵੀ ਟਾਈਮ ਤਾਂ ਕੱਢਣਾ ਹੀ ਪੈਂਦਾ, ਜਾਣੀ ਟਾਈਮ ਔਖਾ ਵੀ ਲੰਘ ਸਕਦਾ, ਪਰ ਜੇ ਬੰਦਾ ਸੰਘਰਸ਼ ਕਰ ਲਵੇ ਤਾਂ ਜਾਣੀ ਮਾੜਾ ਮੋਟਾ ਕੁਛ ਸੁਖਾਲਾ ਹੋ ਜਾਂਦਾ ਜੀ। ਵੀ ਬੰਦੇ ਨੂੰ ਆਪਦਾ ਹਿੰਮਤ ਨਾਲ ਹੀ ਫਿਰ ਚੱਲਣਾ ਪੈਂਦਾ, ਹਿੰਮਤ ਲਿਆਉਣੀ ਪੈਂਦੀ ਹੈ ਜੀ। ਹੈਂ, ਕੋਈ ਭੈਣ ਭਾਈ, ਤੁਹਾਡੇ ਵਰਗੇ ਭੈਣ ਭਾਈ ਆ ਗਏ ਜੀ, ਉਹਨਾਂ ਨਾਲ ਟਾਈਮ ਪਾਸ ਕਰ ਲਈਦਾ ਇੱਥੇ ਬੈਠ ਕੇ ਜੀ। ਹੁਣ ਉਹ ਸਮੇਂ ਨੂੰ ਦੇਖ ਕੇ ਤਾਂ ਟਾਈਮ ਪਾਸ ਹੁੰਦਾ ਨਹੀਂ ਜੀ ਫਿਰ।
ਤੇ ਇਹ ਸਨ ਚਿਰਾਗ ਜੀ। ਨਿੱਕੀ ਉਮਰ ਦੇ ਵਿੱਚ ਮਾਂ-ਬਾਪ ਦਾ ਜਿਹੜਾ ਸਾਇਆ ਉਹ ਸਿਰ ਤੋਂ ਉੱਠ ਜਾਂਦਾ ਹੈ, ਪਰ ਕਿਤੇ ਨਾ ਕਿਤੇ ਆਪਣੇ ਅਪਾਹਜ ਸਰੀਰ ਨੂੰ ਆਪਣੇ ਹੌਸਲੇ ਦੇ ਉੱਤੇ ਭਾਰੂ ਨਹੀਂ ਹੋਣ ਦਿੱਤਾ, ਸਗੋਂ ਉਹਨਾਂ ਬੁਲੰਦੀਆਂ ਨੂੰ ਛੂਹਿਆ ਤੇ ਪਰਿਵਾਰਿਕ ਮੈਂਬਰਾਂ ਦੇ ਉੱਤੇ ਬੋਝ ਬਣਨ ਦੀ ਜਗ੍ਹਾ ਆਪਣੇ ਆਪ ਨੂੰ ਇੱਕ ਐਸੀ ਜਗ੍ਹਾ ਤੇ ਸਥਾਪਿਤ ਕਰ ਦਿੱਤਾ ਕਿ ਮੈਂ ਪਰਿਵਾਰਕ ਮੈਂਬਰਾਂ ਦੇ ਉੱਤੇ ਬੋਝ ਨਾ ਬਣਾਂ। ਘਰ ਦੇ ਗੁਜ਼ਾਰੇ ਦੇ ਲਈ ਟੇਲਰ ਮਾਸਟਰ ਦਾ ਕੰਮ ਸਿੱਖਿਆ ਤੇ ਜਿਸ ਨਾਲ ਘਰ ਦਾ ਜਿਹੜਾ ਚੁੱਲ੍ਹਾ ਚੌਂਕਾ ਉਹ ਚੱਲਦਾ ਰਹਿੰਦਾ ਤੇ ਘਰ ਦੇ ਚੁੱਲ੍ਹੇ ਦੀ ਅੱਗ ਹੈ ਜਿਹੜੀ ਉਹ ਠੰਡੀ ਨਹੀਂ ਪੈਂਦੀ। ਕਿਤੇ ਨਾ ਕਿਤੇ ਅਜਿਹੇ ਨੌਜਵਾਨਾਂ ਦੇ ਹੌਸਲੇ ਨੂੰ ਸਲਾਮ ਹੈ ਜੋ ਇਸ ਮਤਲਬੀ ਦੁਨੀਆ ਦੇ ਵਿੱਚ ਕਿਸੇ ਰਿਸ਼ਤੇਦਾਰ ਦੇ ਉੱਤੇ ਬੋਝ ਨਹੀਂ ਬਣਨਾ ਚਾਹੁੰਦੇ ਸੀ ਤੇ ਇਹ ਕੰਮ ਸਿੱਖ ਕੇ ਅੱਜ ਆਪਣੇ ਪੈਰਾਂ ਤੇ ਆਪ ਖਲੋ ਕੇ ਚਿਰਾਗਦੀਨ ਨੇ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ। ਲੋੜ ਹੈ ਅਜਿਹੇ ਨੌਜਵਾਨਾਂ ਨੂੰ ਸਪੋਰਟ ਕਰਨ ਦੀ, ਅਜਿਹੇ ਨੌਜਵਾਨਾਂ ਦਾ ਸਾਥ ਦੇਣ ਦੀ, ਹੌਸਲਾ ਦੇਣ ਦੀ, ਤਾਂ ਕਿ ਅਜਿਹੇ ਨੌਜਵਾਨ ਨੂੰ ਦੇਖ ਕੇ ਜੋ ਹੋਰ ਕਈ ਦੁਨੀਆ ਤੇ ਅਪਾਹਜ ਵੀਰ ਨੇ, ਜੋ ਆਪਣੇ ਆਪ ਨੂੰ ਦੁਨੀਆ ਤੇ ਬੋਝ ਸਮਝਦੇ ਨੇ, ਉਹਨਾਂ ਦੀ ਸੋਚ ਹੈ ਜਿਹੜੀ ਉਹ ਬਦਲ ਜਾਵੇ।
ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।